ਚਰਨੀਂ ਅਣਭਿੱਜ ਮਨ ਪੱਥਰਾ। ਮਨ ਪੱਥਰਾ ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ।
ਮਨ ਪੱਥਰਾ
ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ।
ਓ ਅਣਭਿੱਜ ਮਨ ਪੱਥਰਾ ਲੱਗ ਜਾ ਚਰਨੀਂ, ਲੱਗ ਜਾ ਚਰਨੀਂ ਆਪਦਿਆਂ ਗੋਰਾਂ ਦੇ। ਬਾਝ ਗੁਰਾਂ ਤੋਂ ਵੇਲੇ ਆਖਰ ਦੇ, ਓ ਤੇਰੀ ਬਾਣੀ
ਕਿਸੇ ਨੇ ਪੜ੍ਹਨੀ ਅਣਭਿੱਜ ਮਨ ਪੱਥਰਾ।
ਮਨ ਪੱਥਰਾ
ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ। ਮਨ ਪੱਥਰਾ ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ।
ਮਨ ਪੱਥਰਾ
ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ।
ਓ ਟੈਬਾ ਟੈਬਾ ਰੂਹੇ ਨੀ ਔਗਣ ਖੱਟਣੀਏ ਵਿੱਚ ਗੁਰਾਂ ਦੇ ਚਰਨਾਂ ਦੇ। ਬਾਝਾਂ ਪੈ ਭਗਤੀ ਨਾ ਹੋਵਸੀ ਇਸ ਜੀਵ ਤੋਂ। ਜਦੋਂ ਵੇਖੋ ਝਾੜ ਲਿਆ ਤੇਲੀ ਨੇ ਉੱਤੇ ਤਾੜੇ ਤੇ। ਸਿੱਖ ਗਿਆ ਤੂੰ ਹੀ
ਤੂੰ ਹੀ ਕਰਨੀ ਅਣਭਿੱਜ ਮਨ ਪੱਥਰਾ। ਮਨ ਪੱਥਰਾ ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ।
ਮਨ ਪੱਥਰਾ
ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ।
ਓ ਮੇਰੀ ਮੇਰੀ ਕਰਦੇ ਮੁੱਕ ਗਏ ਕੌਰੋ ਦੁਰਯੋਧਨ ਦੇ ਭਾਈ। 12 ਕੋਹ ਦੇ ਛਤਰ ਝੁੱਲੇ ਵੇਲੇ ਆਖਰ ਦੇ ਗਿਰਝਦੇ ਹੀ ਨਾ ਖਾਈ। ਵੇਖ ਨੀ ਜਿੰਦ ਮੇਰੀਏ ਮੇਰੀ ਮੇਰੀ ਦੇ ਨਤੀਜੇ ਹੁਣ ਕੋਲੋਂ ਗੁਰੂਆਂ ਦਿਓ ਸਿੱਖ ਲੈ ਤੂੰ ਹੀ
ਤੂੰ ਹੀ ਕਰਨੀ ਅਣਭਿੱਜ ਮਨ ਪੱਥਰਾ। ਮਨ ਪੱਥਰਾ ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ।
ਮਨ ਪੱਥਰਾ
ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ ਮਨ ਪੱਥਰਾ।
ਮਨ ਪੱਥਰਾ
ਲੱਗ ਜਾ ਗੁਰਾਂ ਦੇ ਚਰਨੀਂ ਅਣਭਿੱਜ
ਮਨ ਪੱਥਰਾ। ਓ ਬੁੱਲ੍ਹੇ ਸ਼ਾਹ ਨੇ ਆਖਿਆ, ਨਾ ਮੈਂ ਪੂਜਾ ਪਾਠ ਕੀਤੀ, ਨਾ ਮੈਂ ਗੰਗਾ ਨਹਾਇਆ, ਨਾ ਮੈਂ ਪੜ੍ਹੀਆਂ ਪੰਜ ਨਮਾਜ਼ਾਂ, ਨਾ ਤਸਬੀਹ ਖੜਕਾਇਆ, ਨਾ ਮੈਂ ਤੀਓ ਰੋਜ਼ੇ ਰੱਖੇ, ਨਾ ਚਿੱਲਾ ਕਮਾਇਆ। ਬੁੱਲ੍ਹੇ ਸ਼ਾਹ ਨੂੰ ਮੁਰਸ਼ਦ ਮਿਲਿਆ, ਰੱਬ ਕੋਲੋਂ ਜਾ ਬਖਸ਼ਾਇਆ। ਕਿੱਥੋਂ ਦੇਣ ਦੇ ਦੇਂਗੀ ਆਪਦਿਆਂ ਗੁਰੂਆਂ ਦਾ, ਜਿਨ੍ਹਾਂ ਨੇ ਜਨਮਾਂ ਜਨਮਾਂ ਦੀਆਂ ਲਿਬੜੀਆਂ ਨੂੰ ਦਿੱਤੇ ਭਜਨ ਰਾਜੇ ਜਨਕ ਵਿਦੇਹੀ ਦੇ ਨਾਲ ਦੇ, ਮੁਕਤ ਕਰਤੇ ਜੰਮਣੇ ਮਰਨੇ ਤੋਂ, ਜਿਨ੍ਹਾਂ ਦੱਸੀ ਨੇਕ
ਕਮਾਈ ਕਰਨੀ। ਅਣਭਿੱਜ ਮਨ ਪੱਥਰਾ, ਮਨ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ ਮਨ ਪੱਥਰਾ,
ਮਨ ਪੱਥਰਾ,
ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ ਮਨ ਪੱਥਰਾ,
ਮਨ ਪੱਥਰਾ,
ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ ਮਨ ਪੱਥਰਾ।
ਓ ਮਾਣਾ ਆਖਿਆ ਬੁੱਲੇ ਸ਼ਾਹ ਨੇ, ਤੇਥੋਂ ਤਾਂ ਕੁੱਤੇ ਚੰਗੇ, ਸਾਰੀ ਰਾਤ ਨਾ ਸੁੱਤੇ। ਮਾਲਕ ਦਾ ਦਰ ਛੱਡਦੇ ਨਾ ਭਾਵੇਂ ਸੌ ਸੌ ਮਾਰੋ ਜੁੱਤੇ। ਬੰਦਿਆ ਤੇਥੋਂ ਉੱਤੇ ਬਾਜੀ ਲੈ ਗਏ ਕੁੱਤੇ। ਜਾਗ ਨੀ ਜਿੰਦੇ ਮੇਰੀਏ, ਜਾਗ ਨੀ ਜਿੰਦੇ ਮੇਰੀਏ, ਜਾਗ ਨੀ। ਢਹਿ ਪਾ ਵਿੱਚ ਗੁਰਾਂ ਦੇ ਚਰਨਾਂ ਦੇ, ਬਾਜਾਂ ਗੁਰਾਂ ਤੋਂ ਤੇਰੀ ਬਾਣੀ
ਕਿਸੇ ਨੇ ਫੜਨੀ। ਅਣਭਿੱਜ ਮਨ ਪੱਥਰਾ, ਮਨ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ ਮਨ ਪੱਥਰਾ,
ਮਨ ਪੱਥਰਾ,
ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ
ਮਨ ਪੱਥਰਾ, ਮਨ ਪੱਥਰਾ,
ਲੱਗ ਜਾ ਗੁਰਾਂ ਦੇ ਚਰਨੀਂ।
ਅਣਭਿੱਜ ਮਨ ਪੱਥਰਾ। ਓ ਵੇਖੋ ਕਰ ਦੋ ਸਿਦਕ ਯਕੀਨ ਕਾਇਮ ਧਰਮੀ ਸਾਧ ਗੁਰੂ ਵਾਂਗੂ, ਸ਼ਾਹ ਮਨਸੂਰ ਦੇ ਅੱਗੇ ਪਿਆਲੇ ਸ਼ੀਰ ਆਉਂਦੇ ਸੀ, ਸੱਤਵਾਂ ਆ ਗਿਆ, ਨਾਲੇ ਪੀਤਾ ਪਿਆਲਾ ਸ਼ਾਹ ਮਨਸੂਰ ਨੇ, ਝੱਲਿਆ ਗਿਆ ਨਾ। ਭੈਣ ਕਹਿੰਦੀ ਚੁੱਪ ਰਹੀਂ ਵੀਰਾ, ਸੂਲੀ ਚੜ੍ਹਨਾ ਪੈ ਜੂਗਾ। ਕਹਿੰਦਾ ਚੁੱਪ ਰਿਹਾ ਜਾਂਦਾ ਨੀ, ਹੋਕੇ ਲਾਊਂ ਐਂਦੜ ਹੱਕ ਸੱਚ ਦੀ, ਭਾਵੇਂ ਸੂਲੀ ਅਗਲੇ
ਪੈਰ ਦੀ ਚੜ੍ਹਨੀ। ਅਣਭਿੱਜ ਮਨ ਪੱਥਰਾ, ਮਨ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ ਮਨ ਪੱਥਰਾ,
ਮਨ ਪੱਥਰਾ,
ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ ਮਨ ਪੱਥਰਾ,
ਮਨ ਪੱਥਰਾ,
ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ
ਮਨ ਪੱਥਰਾ। ਕਰ ਸਿਦਕ ਭਰੋਸੇ ਕਾਇਮ ਵਾਂਗੂ ਧਰੂ ਭਗਤ ਦੇ ਵਿੱਚ 5 ਸਾਲ ਦੀ ਉਮਰ ਦੇ। ਵੇਖੋ ਕਹਿੰਦਾ ਪਿਤਾ ਜੀ ਨਹੀਂ ਰਾਜ ਕਰਨੇ ਮਾਤ ਲੋਕ ਦੇ, ਮੈਂ ਤਾਂ ਭਗਤੀ
ਰਾਮ ਦੀ ਕਰਨੀ। ਅਣਭਿੱਜ ਮਨ ਪੱਥਰਾ, ਮਨ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀਂ। ਅਣਭਿੱਜ ਮਨ ਪੱਥਰਾ,
ਮਨ ਪੱਥਰਾ,
ਲੱਗ ਜਾ ਗੁਰਾਂ ਦੇ ਚਰਨੀਂ।
ਅਣਭਿੱਜ ਮਨ ਪੱਥਰਾ, ਮਨ ਪੱਥਰਾ,
ਲੱਗ ਜਾ ਗੁਰਾਂ ਦੇ ਚਰਨੀਂ।
ਅਣਭਿੱਜ ਮਨ ਪੱਥਰਾ। ਭਗਤੀ ਤਰੂੰ ਕਰ ਗਿਆ
ਜਿਹਨੇ ਰੱਬ ਦਾ ਦਵਾਰਾ।